ਮੌਜੂਦਾ ਐਮਸੀ ਅਤੇ ਆਪ ਮਹਿਲਾ ਵਿੰਗ ਦੀ ਸੂਬਾ ਜੁਆਇੰਟ ਸਕੱਤਰ ਦੀ ਭੁੱਖ ਹੜਤਾਲ ਤੀਜੇ ਦਿਨ 'ਚ ਦਾਖਲ। ਫਾਜ਼ਿਲਕਾ ਸ਼ਹਿਰ ਦੇ ਵਾਰਡ ਨੰਬਰ ਇੱਕ ਦੀ ਮੌਜੂਦਾ ਐਮਸੀ ਅਤੇ ਆਮ ਆਦਮੀ ਪਾਰਟੀ ਦੀ ਮਹਿਲਾ ਵਿੰਗ ਦੀ ਪੰਜਾਬ ਜੁਆਇੰਟ ਸਕੱਤਰ ਸੋਮਾ ਬਾਈ ਵੱਲੋਂ ਇਨਸਾਫ ਲਈ ਭੁੱਖ ਹੜਤਾਲ ਸ਼ੁਰੂ ਅੱਜ ਤੀਜੇ ਦਿਨ ਵਿੱਚ ਸ਼ਾਮਲ ਹੋ ਗਈ ਹੈ, ਪਰੰਤੂ ਹਾਲੇ ਤੱਕ ਜ਼ਿਲ੍ਹਾ ਪੁਲਿਸ ਪ੍ਰਸ਼ਾਸਨ ਦੇ ਕੰਨਾਂ ਤੱਕ ਜੂੰ ਨਹੀਂ ਸਰਕੀ। ਸੋਮਾ ਰਾਣੀ ਨੇ ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਕਿਹਾ ਕਿ ਉਸ ਦਾ ਪਤੀ ਭਜਨ ਲਾਲ ਬਲਾਕ ਪ੍ਰਧਾਨ ਆਮ ਆਦਮੀ ਪਾਰਟੀ ਫਾਜ਼ਿਲਕਾ ਪਿੰਡ ਜੱਟ ਵਾਲੀ ਪੰਚਾਇਤ ਫੈਸਲੇ ਵਿੱਚ ਗਏ ਸੀ, ਉੱਥੇ ਦੋਨਾਂ ਧਿਰਾਂ ਵਿੱਚ ਥੋੜੀ ਬਹੁਤੀ ਕਹਾ ਸੁਣੀ ਹੋ ਗਈ ਸੀ, ਜਿਸ ਵਿੱਚ ਉਹਨਾਂ ਦੇ ਪਤੀ ਤੇ ਇੱਕ ਧਿਰ ਵੱਲੋਂ ਝੂਠਾ ਮੁਕੱਦਮਾ ਦਰਜ ਕਰਵਾ ਦਿੱਤਾ। ਸੱਤਾ ਧਿਰ ਦੇ ਆਗੂ ਦੇ ਕਹਿਣ ਤੇ ਉਸ ਦੇ ਪਤੀ ਨੂੰ ਅਤੇ ਉਸ ਨੂੰ ਪੁਲਿਸ ਹਿਰਾਸਤ ਵਿੱਚ ਲੈ ਕੇ ਦੋ ਘੰਟੇ ਤੱਕ ਬੰਦੀ ਬਣਾ ਕੇ ਰੱਖਿਆ ਗਿਆ ਸੀ। ਉਹਨਾਂ ਨੇ ਕਿਹਾ ਕਿ ਜਦ ਕਿ ਉਹਨਾਂ ਤੇ ਕੋਈ ਵੀ ਮੁਕੱਦਮਾ ਦਰਜ ਨਹੀਂ ਹੈ। ਉਹਨਾਂ ਦੱਸਿਆ ਕਿ ਥਾਣਾ ਐਸਐਚਓ ਦੇ ਖਿਲਾਫ ਬਣਦੀ ਕਾਰਵਾਈ ਕਰਕੇ ਉਹਨਾਂ ਨੂੰ ਇਨਸਾਫ ਦਿੱਤਾ ਜਾਵੇ। ਪੱਤਰਕਾਰਾਂ ਦੇ ਇੱਕ ਸਵਾਲ ਦੇ ਜਵਾਬ 'ਚ ਉਹਨਾਂ ਕਿਹਾ ਕਿ ਜਦੋਂ ਤੱਕ ਉਹਨਾਂ ਨੂੰ ਇਨਸਾਫ ਨਹੀਂ ਮਿਲਦਾ, ਉਹਨਾਂ ਦੀ ਭੁੱਖ ਹੜਤਾਲ ਇਸੇ ਤਰ੍ਹਾਂ ਜਾਰੀ ਰਹੇਗੀ। ਉਹਨਾਂ ਦੀ ਹਮਾਇਤ ਕਰਨ ਆਏ ਕਾਮਰੇਡ ਹੰਸਰਾਜ ਗੋਲਡਨ, ਜ਼ਿਲ੍ਹਾ ਸਕੱਤਰ ਸੀਪੀਆਈ, ਕਾਮਰੇਡ ਸੁਰਿੰਦਰ ਟੰਡੀਆਂ, ਜ਼ਿਲ੍ਹਾ ਪ੍ਰਧਾਨ ਕੁੱਲ ਹਿੰਦ ਕਿਸਾਨ ਸਭਾ, ਸੁਬੇਗ ਝੰਗੜ ਪੈਣੀ, ਕਾਮਰੇਡ ਗੁਰਦਿਆਲ ਢਾਬਾ, ਕਰਨ ਸੈਦੋਕੇ, ਰਾਜਵਿੰਦਰ ਨਿਓਲਾ, ਭਜਨ ਲਾਲ ਬਲਾਕ ਪ੍ਰਧਾਨ ਆਮ ਆਦਮੀ ਪਾਰਟੀ ਫਾਜ਼ਿਲਕਾ ਵੀ ਹਾਜ਼ਰ ਸਨ।
ਹਾਂਜੀ।
ਮੈਂ ਵਾਰਡ ਨੰਬਰ ਇੱਕ ਤੋਂ ਸੋਮਾ ਬਾਈ ਐਮਸੀ, ਪੰਜਾਬ ਦੀ ਜੁਆਇੰਟ ਸੈਕਟਰੀ ਆਮ ਆਦਮੀ ਪਾਰਟੀ। ਸ਼ਿਮਲਾ ਰਾਣੀ ਜੋ ਸਾਨੂੰ ਛੱਬੀ ਤਰੀਕ ਨੂੰ ਤਿੰਨ ਗੱਡੀਆਂ ਲੈ ਕੇ ਸਾਡੇ ਘਰ ਉਹਨਾਂ ਨੇ ਰੇਡ ਮਾਰੀ। ਮੈਨੂੰ ਉੱਥੋਂ ਮੇਰੇ ਪਤੀ ਨੂੰ ਸਾਨੂੰ ਦੋਨਾਂ ਨੂੰ ਚੱਕ ਕੇ ਲੈ ਆਈ। ਪਹਿਲਾਂ ਐਸਪੀ ਦਫ਼ਤਰ ਲੈ ਕੇ ਗਏ, ਉਸ ਤੋਂ ਬਾਅਦ ਸਦਰ ਥਾਣੇ ਲੈ ਕੇ ਗਏ। ਕਰੀਬ ਦੋ ਘੰਟਿਆਂ ਦੇ ਟਾਈਮ ਸਾਨੂੰ ਉਹਨਾਂ ਨੇ ਸਦਰ ਥਾਣੇ ਦੇ ਵਿੱਚ ਰੱਖਿਆ। ਮੇਰੀ ਮੇਰੇ ਬੇਟੇ ਦੀ ਫੋਟੋ ਖਿੱਚ ਕੇ ਉਹਨਾਂ ਨੇ ਪਤਾ ਨਹੀਂ ਕਿਹਨੂੰ ਖੁਸ਼ ਕਰਨ ਵਾਸਤੇ ਪਾਈ। ਮੈਂ ਇਸ ਲਈ ਪਰ ਆਪਣੇ ਮੰਗ ਕਰਦੀ ਹਾਂ ਕਿ ਸ਼ਿਮਲਾ ਰਾਣੀ ਐਸਐਚ ਮੈਡਮ ਨੂੰ ਸਸਪੈਂਡ ਕਰਨ ਦੀ ਮੰਗ ਕਰਦੀ ਹਾਂ। ਬਹੁਤ ਬਹੁਤ ਧੰਨਵਾਦ।
ਮੈਂ ਜੀ ਕਾਮਰੇਡ ਸੁਰਿੰਦਰ ਟੰਡੀਆਂ, ਮੀਤ ਸਕੱਤਰ ਸੀਪੀਆਈ ਫਾਜ਼ਿਲਕਾ। ਸੋ ਜਿਹੜਾ ਅਸੀਂ ਭੈਣ ਸੋਮਾ ਰਾਣੀ ਨੂੰ ਧਰਨੇ ਤੇ ਬਿਠਾਇਆ, ਅੱਜ ਸਾਨੂੰ ਤੀਜਾ ਦਿਨ ਹੋ ਗਿਆ ਹੈ। ਇਹ ਐਮਸੀ ਨੇ ਮੌਜੂਦਾ ਆਮ ਆਦਮੀ ਪਾਰਟੀ ਦੇ, ਔਰ ਜਿੱਤੇ ਉਸ ਵੇਲੇ ਨੇ ਜਦੋਂ ਕਾਂਗਰਸ ਦੀ ਰਾਜ ਸੀ। ਸੋ ਇਹ ਲੋਕਾਂ ਦੇ ਹਰਮਨ ਪਿਆਰੇ ਲੀਡਰ ਹੋਣ ਤੇ ਆਪਣੀ ਸਰਕਾਰ ਵਿੱਚ ਹੀ ਜਿਹੜੀ ਇੱਥੋਂ ਦੀ ਐਸਐਚਓ ਸ਼ਿਮਲਾ ਰਾਣੀ, ਉਹ ਇਹਨਾਂ ਦੇ ਪਤੀ ਭਜਨ ਲਾਲ ਜਈ ਜਿਹੜਾ ਬਲਾਕ ਦਾ ਪ੍ਰਧਾਨ ਹੈ ਆਮ ਆਦਮੀ ਪਾਰਟੀ ਦਾ, ਔਰ ਰਿਟਾਇਰ ਜਿਹੜੇ ਜਈ ਸੀ ਔਰ ਉਹਦਾ ਮੁੰਡਾ, ਤਿੰਨਾਂ ਨੂੰ ਤਿੰਨ ਗੱਡੀਆਂ ਲਿਜਾ ਕੇ ਜਿਵੇਂ ਗੈਂਗਸਟਰ ਫੜਨਾ ਹੁੰਦਾ ਹੈ, ਫੜ ਕੇ ਲਿਆ ਕੇ ਹਵਾਲਾਤ 'ਚ ਬੰਦ ਕਰਤਾ। ਔਰ ਇਹ ਜੱਟ ਵਾਲੇ ਪਿੰਡ ਦੇ ਵਿੱਚ ਭਜਨ ਲਾਲ ਜਈ ਦਾ ਲੜਾਈ ਦੇ ਵਿੱਚ ਨਾ ਸੀ, ਚਲੋ ਚੱਕ ਲਿਆਂਦੇ, ਉਹਦੀ ਗੱਲਬਾਤ ਅਸੀਂ ਕਰ ਲੈਂਦੇ, ਪਰ ਇੱਕ ਇਹੋ ਜਿਹੇ ਐਮਸੀ ਮੌਜੂਦਾ ਨੂੰ ਜਿਹਦਾ ਕੋਈ ਪਰਚੇ ਵਿੱਚ ਨਾਂ ਨਹੀਂ ਔਰ ਲੇਡੀਜ਼ ਹੋਵੇ ਤੇ ਸ਼ਿਮਲਾ ਰਾਣੀ ਪੁਲਿਸ ਜਿਹੜੀ ਐਸਐਚਓ ਉਹ ਐਮਐਲਏ ਦੇ ਕਹਿਣ ਤੇ ਚੱਕ ਕੇ ਲੈ ਆਵੇ ਔਰ ਤਿੰਨ ਚਾਰ ਘੰਟੇ ਰੈਸਟ ਰੱਖੇ, ਧਰਨਾ ਲਾ ਕੇ ਇਹਨਾਂ ਨੂੰ ਛਡਾਉਣਾ ਪਵੇ। ਸਾਡੀ ਪਾਰਟੀ ਵੱਲੋਂ, ਸੀਪੀਆਈ ਵੱਲੋਂ ਧਰਨਾ ਲਾ ਕੇ ਇਹਨਾਂ ਨੂੰ ਛੁਡਵਾਇਆ ਗਿਆ। ਤੇ ਸਾਡੀ ਮੰਗ ਹੈ ਕਿ ਜਿਹੜਾ ਕਿਸੇ ਨੂੰ ਗੈਰ ਕਾਨੂੰਨੀ ਚੱਕਣਾ ਤਿੰਨ ਸੌ ਪੈਂਹਠ ਧਾਰਾ ਲੱਗਦੀ ਹੈ। ਅਸੀਂ ਇਹ ਸ਼ਿਮਲਾ ਰਾਣੀ ਨੂੰ ਇਕੱਲਾ ਸਸਪੈਂਡ ਨਹੀਂ, ਮੁਅੱਤਲ ਨਹੀਂ, ਉਹ ਤਾਂ ਕਰਾਉਣਾ ਹੀ ਕਰਾਉਣਾ, ਨਾਲ ਉਹਦੇ ਤੇ ਪਰਚਾ ਦਰਜ ਵੀ ਕਰਾਉਣਾ ਹੈ। ਜਦੋਂ ਤੱਕ ਪਰਚਾ ਦਰਜ ਨਾ ਹੋਏਗਾ, ਨਾ ਇਹ ਸਾਡੀ ਭੈਣ, ਅਸੀਂ ਇਹਨੂੰ ਉੱਥੇ ਜਿਹੜੀ ਬੈਠੀ ਧਰਨੇ ਤੋਂ ਨਹੀਂ ਬਿਠਾਉਣਾ। ਔਰ ਜਿਹੜੇ ਇੱਥੋਂ ਦਾ ਐਸ ਐਸ ਪੀ ਹੈ, ਜਿਹਨੇ ਸਾਰਾ ਕੁਝ ਸੰਭਾਲਣਾ ਹੈ, ਜਿਹੜਾ ਜ਼ਿੰਮੇਵਾਰ ਅਫਸਰ ਹੈ ਜ਼ਿਲ੍ਹੇ ਦਾ, ਉਹਨੂੰ ਸਾਰੀ ਗੱਲ ਦਾ ਪਤਾ ਹੋਵੇ ਔਰ ਐਮਐਲਏ ਦੇ ਇੰਨਾ ਥੱਲੇ ਲੱਗ ਜਾਏ ਕਿ ਉਹ ਸਾਡੀ ਗੱਲ ਇੱਕ ਵਾਰੀ ਨਾ ਸੁਣੇ। ਘੱਟ ਤੋਂ ਘੱਟ ਮਹੀਨਾ ਡੇਢ ਹੋ ਗਿਆ ਇਸ ਮਾਮਲੇ ਨੂੰ, ਸੋ ਸਾਨੂੰ ਹਾਰ ਕੇ ਇਹ ਸਟੈਪ ਚੱਕਣਾ ਪਿਆ। ਜਦੋਂ ਤੱਕ ਸ਼ਿਮਲਾ ਰਾਣੀ ਨੂੰ ਮੁਅੱਤਲ ਕਰਕੇ ਉਹਦੇ ਤੇ ਪਰਚਾ ਦਰਜ ਨਹੀਂ ਹੁੰਦਾ, ਅਸੀਂ ਬਿਲਕੁਲ ਇਹਨਾਂ ਦਾ ਖਹਿੜਾ ਨਹੀਂ ਛੱਡਾਂਗੇ।
ਮੈਂ ਭਜਨ ਲਾਲ, ਬਲਾਕ ਪ੍ਰਧਾਨ, ਆਮ ਆਦਮੀ ਪਾਰਟੀ ਫਾਜ਼ਿਲਕਾ। ਚੌਦਾਂ ਗਿਆਰਾਂ ਦੋ ਹਜ਼ਾਰ ਚੌਵੀ ਨੂੰ ਪਿੰਡ ਜੱਟ ਵਾਲੀ ਦੇ ਵਿੱਚ ਇੱਕ ਪੰਚਾਇਤੀ ਇਲੈਕਸ਼ਨ ਦੀ ਕੜਵਾਹਟ ਕਰਕੇ ਸਕੂਲ ਦੇ ਵਿੱਚ ਝਗੜਾ ਹੋਇਆ ਸੀ। ਜਿਹੜੀ ਧਿਰ ਇਲੈਕਸ਼ਨ ਹਾਰ ਗਈ ਸੀ, ਉਹ ਸਾਡੇ ਮਾਨਯੋਗ ਐਮਐਲਏ ਨਰਿੰਦਰਪਾਲ ਸਿੰਘ ਜੀ ਸਵਣਾ ਦਾ ਬੜਾ ਨਜ਼ਦੀਕੀ ਸੁਰਿੰਦਰ ਕੁਮਾਰ ਹੈ, ਉਹਦੀ ਮਿਸਿਜ ਇਲੈਕਸ਼ਨ ਹਾਰ ਗਈ ਸੀ। ਆ ਭੈਣ ਜੀ ਮਗਰ ਸਰਪੰਚ ਬੈਠੇ ਪਿੰਡ ਜੱਟ ਵਾਲੀ ਦੇ, ਉਹਦੇ ਨਾਲ ਪੰਚਾਇਤ ਦੇ ਜਿਹੜੇ ਉੱਥੋਂ ਦੇ ਮੈਂਬਰ ਪੰਚਾਇਤ, ਉਹ ਵੀ ਨਾਲ ਹੀ ਸਾਰੇ ਬੈਠੇ ਹੈ। ਉੱਥੇ ਇੱਕ ਮਾਮੂਲੀ ਝਗੜਾ ਹੋਇਆ ਸੀ, ਜਿਹਦਾ ਇਹਨਾਂ ਨੇ ਉਸ ਝਗੜੇ ਮਾਮੂਲੀ ਨੂੰ ਆਧਾਰ ਬਣਾ ਕੇ ਐਮਐਲਏ ਸਾਹਿਬ ਆਪ ਹਸਪਤਾਲੇ ਗਏ, ਆਪ ਨਾਲ ਉੱਥੇ ਜਾ ਕੇ ਸਾਰੀ ਪੈਰਵਾਈ ਕਰਕੇ ਇਹ ਜਿਹੜਾ ਪਰਚਾ ਦਰਜ ਕਰਾਇਆ। ਨੌ ਜਣੇ ਉਸ ਪਿੰਡ ਦਿਆਂ ਨੂੰ ਪਰਚਾ ਦਰਜ ਕਰਾਇਆ ਹੈ ਔਰ ਮਾਮੂਲੀ ਝਗੜਾ ਦਸਵਾਂ ਮੇਰੇ ਤੇ ਗਿਆ, ਮੈਂ ਪੰਚਾਇਤੀ ਤੌਰ ਤੇ ਗਿਆ ਸੀ, ਜਿਹਦਾ ਕੋਈ ਵਿੱਚ ਨਾਂ ਨਹੀਂ, ਕੋਈ ਸੀਸੀਟੀਵੀ ਫੁਟੇਜ ਦੇ ਵਿੱਚ ਕੋਈ ਵੱਡੀ ਲੜਾਈ ਨਹੀਂ ਸਾਬਤ ਹੋ ਰਹੀ, ਤੇ ਉੱਥੇ ਸਾਰਿਆਂ ਨੂੰ ਸਿਰਫ ਦਬਾਉਣ ਦੀ ਖਾਤਰ, ਸੱਤਾ ਦੇ ਜ਼ੋਰ ਦੀ ਖਾਤਰ ਸਾਨੂੰ ਜਿਹੜਾ ਪਿਛਲੇ ਢਾਈ ਮਹੀਨੇ ਹੋ ਗਏ ਸੀ ਹਰਾਸਮੈਂਟ ਹੋ ਰਹੇ। ਅਸੀਂ ਐਸਐਸਪੀ ਸਾਹਿਬ ਨੂੰ ਕਈ ਵਾਰ ਮਿਲੇ ਆ ਵੀ ਸਾਡੇ ਨਾਲ ਵਧੀਕੀ ਹੋਈ ਏ, ਇਨਕੁਆਇਰੀ ਵੀ ਲਵਾਈ ਏ। ਐਸਐਚਓ ਸ਼ਿਮਲਾ ਰਾਣੀ ਇੱਥੇ ਐਸਐਚਓ ਸਦਰ ਫਾਜ਼ਿਲਕਾ ਦੀ ਇੰਚਾਰਜ ਹੈ। ਇਹ ਵੀ ਐਮਐਲਏ ਸਾਹਿਬ ਦੇ ਕਹਿਣ ਦੇ ਨਾਲ ਇਹਨਾਂ ਨੇ ਛੱਬੀ ਤਰੀਕ ਨੂੰ, ਸਤਾਈ ਤਰੀਕ ਨੂੰ ਸਾਡੀਆਂ ਜ਼ਮਾਨਤਾਂ ਲੱਗੀਆਂ ਸੀ। ਛੱਬੀ ਤਰੀਕ ਨੂੰ ਇਹਨਾਂ ਨੇ ਸ਼ਾਮ ਨੂੰ ਚਾਰ ਵਜੇ ਮੇਰੀ ਪਤਨੀ, ਜਿਨ੍ਹਾਂ ਦੇ ਉੱਤੇ ਪਰਚਾ ਹੀ ਦਰਜ ਨਹੀਂ, ਉਹਨਾਂ ਦੇ ਕੋਈ ਲਾ ਦੇਗਾ ਹੀ ਨਾਲ ਨਹੀਂ, ਉਹਨਾਂ ਨੇ ਤਾਂ ਮੈਨੂੰ ਉੱਥੋਂ ਅਰੈਸਟ ਕਰਕੇ ਲੈ ਕੇ ਆਏ। ਮੈਨੂੰ ਡੀਐਸਪੀ ਸਾਹਿਬ ਦੇ ਦਫ਼ਤਰ ਦੇ ਵਿੱਚ ਡੀਐਸਪੀ ਕੋਲ ਛੱਡਤਾ ਤੇ ਮੇਰੀ ਮਿਸਿਸ ਤੇ ਮੇਰੇ ਬੇਟੇ ਨੂੰ ਸਦਰ ਫਾਜ਼ਿਲਕਾ ਲੈ ਗਿਆ, ਜਿੱਥੇ ਕਾਫੀ ਦੇਰ ਉਹਨਾਂ ਨੂੰ ਉਹਦੇ ਥਾਣੇ ਰੱਖਿਆ ਗਿਆ। ਮਗਰ ਕੁਆਟਰ ਜਾ ਕੇ ਉਹਨਾਂ ਦਾ ਫੋਟੋ ਖਿੱਚ ਕੇ ਇਹਨਾਂ ਨੇ ਪਤਾ ਨਹੀਂ ਕਿਹਨੂੰ ਪਾਇਆ ਵੀ ਉਹਨੂੰ ਖੁਸ਼ ਕਰਨਾ ਵੀ ਮੈਂ ਬੜੀ ਵੱਡੀ ਹਿੰਮਤ ਕੀਤੀ ਹੈ, ਮੈਂ ਐਮਸੀ ਤੇ ਉਹਦੇ ਬੇਟੇ ਨੂੰ ਪਕੜ ਕੇ ਲਿਆਈ ਹਾਂ।
ਇਸ ਕਰਕੇ ਖੁਸ਼ ਕਰਨ ਦੀ ਖਾਤਰ ਜਿਹੜਾ ਇਹ ਗੁਨਾਹ ਕੀਤਾ ਸਾਡੇ ਤੇ, ਕਿਉਂਕਿ ਅਸੀਂ ਉਸ ਪਾਰਟੀ ਦੇ ਜਿਹੜੀ ਸੱਤਾ ਦੇ ਵਿੱਚ, ਤੇ ਇਸ ਕਰਕੇ ਉਹਨਾਂ ਨੂੰ ਅਰੈਸਟ ਕੀਤਾ ਜਾਵੇ, ਉਹਨਾਂ ਤੇ ਬਣਦੀ ਕਾਰਵਾਈ ਕੀਤੀ ਜਾਵੇ। ਜੋ ਐਸਓਓ ਸ਼ਿਮਲਾ ਰਾਣੀ ਨੇ ਆਪਣੀ ਡਿਊਟੀ ਦੀ ਉਲੰਘਣਾ ਕਰਕੇ ਸਾਡੇ ਤੇ ਨਜਾਇਜ਼ ਅਹੁਦੇ ਦੀ ਵਰਤੋਂ ਕਰਕੇ ਸਾਡੇ ਸਾਨੂੰ ਨਜਾਇਜ਼ ਰਸਤੇ ਮੇਰੀ ਪਤਨੀ ਰੱਖਿਆ, ਉਹਨਾਂ ਤੇ ਕਾਰਵਾਈ ਕੀਤੀ ਜਾਵੇ।